ਜੀ। ਅਸੀਂ ਤਾਂ ਆਪਦੇ ਆਪਦੇ ਕੰਮ ਕਰਦੇ ਸੀ। ਤੁਹਾਡੇ ਸਾਡੇ ਚੋਂ ਤੁਹਾਨੂੰ ਕੋਈ ਲੀਡਰ ਲੱਗਦਾ? ਉਹ ਉਹ ਉੱਥੋਂ ਸ਼ੁਰੂ ਕਰ ਲੈਂਦੇ ਆ। ਉਹ ਚੀਮਾ ਸਾਹਿਬ ਫਾਈਨਾਂਸ ਮਿਨਿਸਟਰ ਨੇ, ਵਕੀਲ ਸੀਗੇ ਜੀ, ਸੰਗਰੂਰ ਵਕੀਲ ਸੀਗੇ ਜੀ। ਸਾਡੇ aman arora ਜੀ, ਉਹ ਆਪਣਾ ਕੰਮਕਾਰ ਕਰਦੇ ਸੀਗੇ, ਡੈਂਟਲ ਹਸਪੀਟਲ ਹੈ ਸੁਨਾਮ 'ਚ ਬੜਾ ਵੱਡਾ, ਆਪਣਾ ਕੰਮਕਾਰ ਕਰਦੇ ਸੀ। ਮਨੀਸ਼ ਸਿਸੋਦੀਆ ਜ਼ੀ ਨਿਊਜ਼ 'ਚ ਪੱਤਰਕਾਰ ਸੀਗੇ ਜੀ। ਅਰਵਿੰਦ ਕੇਜਰੀਵਾਲ ਇਨਕਮ ਟੈਕਸ ਕਮਿਸ਼ਨਰ ਸੀਗੇ। ਸਤਿੰਦਰ ਜੈਨ ਹੋਰੀ ਡਾਕਟਰ ਨੇ ਜੀ, ਇਹਨੇ ਇਹ ਇਹ ਆਪਣਾ ਕੰਮ ਕਰਦੇ ਸੀ ਦਿੱਲੀ 'ਚ। ਤੁਸੀਂ ਜਿੰਨੇ ਆ ਆ ਅੱਖਾਂ ਦਾ ਡਾਕਟਰ ਆ ਬੈਠੇ ਨੇ ਬਲਬੀਰ ਸਿੰਘ ਜੀ, ਜਿੰਨੇ ਤੁਸੀਂ ਦੇਖੋਗੇ ਹੈ ਨਾ, ਉਹ ਪਿੱਛੇ ਚਮਕੌਰ ਸਾਹਿਬ ਵਾਲੇ ਬੈਠੇ ਸਾਡੇ ਡਾਕਟਰ ਬੈਠੇ, ਜਿੰਨੇ ਤੁਸੀਂ ਦੇਖੋਗੇ ਕੋਈ ਨਾ ਕੋਈ ਆਪਦਾ ਕੰਮ ਕਰਦਾ ਸੀ। ਸਾਨੂੰ ਇੱਧਰ ਆ ਕੇ ਗਾਲਾਂ ਖਾਣ ਦੀ ਕੀ ਲੋੜ ਸੀ ਵੀ? ਅਸੀਂ ਕਿਹਾ ਯਾਰ ਫਿਰ ਠੀਕ ਹੈ, ਤੁਰ ਤਾਂ ਦੁਨੀਆ ਜਾਊਗੀ, ਸਿਕੰਦਰ ਵਰਗੇ ਵੀ ਤੁਰ ਗਏ ਦੁਨੀਆ ਜਿੱਤ ਕੇ, ਪਰ ਕੁਛ ਕਰਤਾ ਜਾਈਏ ਯਾਰ। ਹਾਂ, ਇਹ ਸਾਨੂੰ ਪਤਾ ਸੀ ਕਿ ਗਾਲਾਂ ਇੱਕ ਤਾਂ ਕੱਢਣਗੇ ਕਿਉਂਕਿ ਇਹਨਾਂ ਦੀਆਂ ਕੁਰਸੀਆਂ ਨੂੰ ਹੱਥ ਪੈ ਗਿਆ, ਇਹਨਾਂ ਦੀਆਂ ਸੱਤਾ ਜਾਊਗੀ, ਇਹਨਾਂ ਨੂੰ ਉਹ ਟੌਰਾਂ ਜਿਹੜੀਆਂ ਉਹ ਇਹਨਾਂ ਤੋਂ ਖੁੱਸਣਗੀਆਂ, ਇਸ ਕਰਕੇ ਤੜਫਣਗੇ। ਦੁਕਾਨਦਾਰੀਆਂ ਬੰਦ ਐਂ ਕਹਿ ਲਓ, ਚਲੋ ਹਾਂ ਇਹ ਵਧੀਆ ਵੀ ਇਹਨਾਂ ਦੀਆਂ ਦੁਕਾਨਾਂ ਬੰਦ ਹੋ ਗਈਆਂ। ਸੋ ਇਹਨਾਂ ਦੀਆਂ ਦੁਕਾਨਾਂ, ਇੱਕ ਤਾਂ ਹੁੰਦਾ ਨਾ, ਇੱਕ ਤਾਂ ਹੁੰਦਾ ਦੁਕਾਨਾਂ ਬੰਦ ਹੋ ਗਈਆਂ, ਤੁਸੀਂ ਤਾਂ ਮਾਰਕੀਟ ਹੀ ਬਦਲਤੀ। ਹੁਣ ਚਾਹੇ ਖੋਲ ਵੀ ਲੈਣ, ਉੱਥੇ ਕੋਈ ਗਾਹਕ ਹੀ ਨਹੀਂ ਆਉਂਦਾ, ਜਦੋਂ ਮਾਰਕੀਟ ਹੀ ਕਿਤੇ ਵਧੀਆ ਜਗ੍ਹਾ ਤੇ ਚਲੀ ਗਈ ਹਨਾ। ਹੁਣ ਤਾਂ ਮਤਲਬ ਦੇਖੋ, ਮੈਂ ਕਹਿ ਨਹੀਂ ਕਹਿੰਦਾ ਕਿ ਕੋਈ ਸਤਾਰਾਂ ਸੈਕਟਰ ਪਹਿਲਾਂ ਮਸ਼ਹੂਰ ਹੁੰਦਾ ਸੀ, ਐਲਾਂਟੇ ਖੁੱਲਿਆ ਸਤਾਰਾਂ ਸੁੰਨਾ ਹੋ ਗਿਆ, ਠੀਕ ਆ, ਚਲੋ ਠੀਕ ਆ, ਉੱਥੇ ਵੀ ਦੁਕਾਨਾਂ ਵਧੀਆ ਨੇ, ਲੋਕ ਫਿਰ ਦੁਬਾਰਾ ਜਾਣ ਲੱਗ ਗਏ ਉੱਧਰ। ਪਰ ਜਦੋਂ ਕੋਈ ਨਵੀਂ ਚੀਜ਼ ਆਉਂਦੀ ਹੈ ਬਈ ਪੁਰਾਣਿਆਂ ਨੂੰ ਤਾਂ ਫਿਰ ਉਹ ਤੁਸੀਂ ਦੇਖਿਓ ਸਤਾਰਾਂ ਵਾਲੇ ਗਾਲਾਂ ਕੱਢਦੇ ਆ ਐਲਾਂਟੇ ਨੂੰ। ਹਾਂ ਹਾਂ ਵੀ ਮੈਂ ਫੋਨ ਕਰਤਾ ਵੀਹ ਹਜ਼ਾਰ ਦੇ ਆਏ, ਤੁਹਾਡਾ ਕੰਮ ਹੋ ਜਾਊਗਾ, ਫਿਰ ਤਾਂ ਸਿੱਧੇ ਚਲੇ ਜਾਊਗਾ, ਨਾਲੇ ਆਸਾਨ ਕਰਤਾ, ਨਾਲੇ ਨਾਲੇ ਜੇਬ ਗਰਮ। ਨਹੀਂ ਦੇਖੋ ਪਤਾ ਕੀ ਹੈ, ਮੈਂ ਮੈਂ ਇਹ ਨਹੀਂ ਕਹਿੰਦਾ, ਮੈਂ ਕੋਈ ਵੋਟਾਂ ਵਾਸਤੇ ਨਹੀਂ ਆਇਆ, ਹਜੇ ਤਾਂ ਵੋਟਾਂ 'ਚ ਤਾਂ ਬਹੁਤ ਟਾਈਮ ਪਿਆ, ਹਜੇ ਤਾਂ ਆਪਾਂ ਨੂੰ ਚਾਰ ਸਾਲ ਸੋਲਾਂ ਮਾਰਚ ਨੂੰ ਹੋਣਗੇ, ਸੋਲਾਂ ਮਾਰਚ ਨੂੰ ਚਾਰ ਸਾਲ ਹੋਣਗੇ ਆਪਣੀ ਆਪਣੀ ਸਰਕਾਰ ਨੂੰ। ਇਹ ਪਹਿਲਾਂ ਹੀ ਆ ਗਈਆਂ ਜੀ ਵੋਟਾਂ, ਅਸੀਂ ਆ ਗਏ, ਕੋਈ ਡਾਇਨਾਸੌਰ ਦੇ ਸੰਗਲ ਪਾਈ ਫਿਰਦਾ ਹੈ ਹਨਾ, ਕੋਈ ਕੋਈ ਆਪਦੀਆਂ ਮੀਟਿੰਗਾਂ ਦੇ ਚੱਕਰਾਂ 'ਚ ਪਏ ਨੇ ਹਨਾ, ਵੀ ਆਹ ਕਰ ਲਿਓ ਕਰ ਲਿਓ, ਤਿਆਰੀ ਹੋ ਗਈ ਸ਼ੁਰੂ ਸਾਡੀ, ਆਹ ਹੋ ਗਿਆ। ਕਾਹਦੀਆਂ ਤਿਆਰੀਆਂ ਤੁਹਾਡੀਆਂ? ਚਾਰ ਸਾਲ 'ਚ ਕੋਈ ਸਕੀਮ ਜਾਂ ਕੋਈ ਐਸਾ ਵਿਜ਼ਨ ਦਿੱਤਾ ਹੋਵੇ Punjab ਨੂੰ ਅਸੀਂ ਆਹ ਕਰ ਦਾਂਗੇ, ਆਹ ਨਹੀਂ ਕਰ ਨਾ, ਸਿਰਫ ਇਹੀ ਸਾਡੀ ਵਾਰੀ ਆਊਗੀ, ਸਾਡੀ ਵਾਰੀ ਆਊਗੀ, ਸਾਡੀ ਵਾਰੀ, ਕੋਈ ਐਦਾਂ ਕੋਈ ਥੋੜ੍ਹੀ। ਹਾਂਜੀ ਨਹੀਂ, ਉਹਨਾਂ ਕਾ ਵਿੱਚ ਜਦੋਂ ਕਿਹਾ ਮੈਨੂੰ ਪਤਾ ਮੋਹਾਲੀ ਦੇ ਨੇੜੇ ਤੇੜੇ ਦੇ ਹੀ ਹੈ, ਪੁਆਧੀ ਬੋਲਦਾ। ਹਾਂ ਡਿਸਪਰਿਨ ਦੀ ਗੋਲੀ ਪਹਿਲਾਂ ਡਿਸਪੈਂਸਰੀ 'ਚ ਨਹੀਂ ਮਿਲਦੀ ਸੀ, ਹੂੰ ਹੁਣ ਤਾਂ ਬਹੁਤ ਵੱਡੇ ਇਲਾਜ ਹੁੰਦੇ ਉੱਥੇ। ਨਹੀਂ ਨਹੀਂ, ਇਹੀ ਹੈ ਬਸ ਕਿ ਤੰਦਰੁਸਤ ਰਹੋ, ਜਿਉਂਦੇ ਵਸਦੇ ਰਹੋ, ਐਸੇ ਤਰ੍ਹਾਂ ਸੋਚ ਸਮਝ ਕੇ ਫੈਸਲੇ ਲਓ ਪਰਿਵਾਰਾਂ ਦੇ। ਪਰਿਵਾਰਾਂ ਨੂੰ ਕਾਮਯਾਬ ਕਰਨਾ ਸਾਡਾ ਕੰਮ ਹੈ, ਪਰਿਵਾਰਾਂ ਨੂੰ ਕਾਮਯਾਬੀ ਦੇ ਰਸਤੇ ਦਿਖਾਉਣਾ ਸਾਡਾ ਕੰਮ ਹੈ ਕਿ ਪਰਿਵਾਰ ਨੇ ਕਾਮਯਾਬ ਹੋਣਾ ਉਹ ਬੱਚਿਆਂ ਦੀ ਮਿਹਨਤ ਤੇ ਕੰਮ। ਬੱਚਿਆਂ ਦੀ ਮਿਹਨਤ 'ਚ ਕੋਈ ਕਮੀ ਨਹੀਂ। ਮੈਂ ਦੇਖਿਆ ਸਾਡੇ ਸਟੂਡੈਂਟ, ਸਾਡੇ ਬੱਚੇ ਜਦੋਂ ਥੋੜ੍ਹਾ ਜਿਹਾ ਮੌਕਾ ਦੇ ਦਿਓ, ਉਹ ਕੋਈ ਨਾ ਕੋਈ ਕੋਈ ਨਾ ਕੋਈ ਐਸਾ ਤਰੀਕਾ ਲੱਭ ਕੇ ਉਹ ਅੰਬਰਾਂ ਨੂੰ ਉੱਡ ਜਾਂਦੇ ਆ। ਪੰਜਾਬੀ ਪੂਰੀ ਦੁਨੀਆ 'ਚ ਕਾਮਯਾਬ ਹੈ। ਪੰਜਾਬੀ ਤੁਹਾਨੂੰ ਕਦੇ ਭੀਖ ਮੰਗਦਾ ਨਹੀਂ ਮਿਲੂਗਾ। ਪਰ ਹਾਂ, ਤੰਦਰੁਸਤੀ ਜਿਹੜੀ ਹੈ ਉਹ ਉਹ ਬਹੁਤ ਜ਼ਰੂਰੀ ਹੈ ਤੇ ਸਿਹਤ ਜਿਹੜੀ ਉਹ ਪਰਮਾਤਮਾ ਦੇ ਹੱਥ ਹੈ। ਤੇ ਪਰਮਾਤਮਾ ਤੋਂ ਬਾਅਦ ਆਪਾਂ ਦੂਜਾ ਰੱਬ ਮੰਨਦੇ ਹਾਂ ਡਾਕਟਰਾਂ ਨੂੰ। ਸੋ ਜੇ ਡਾਕਟਰਾਂ ਨੂੰ ਜਿਹੜਾ ਇੱਕ ਫੈਸਿਲਿਟੀ ਦੇ ਦਈਏ, ਡਾਕਟਰਾਂ ਨੂੰ ਕੰਮ ਕਰਨ ਦਾ ਮਾਹੌਲ ਮਿਲ ਜੇ, ਉਹਨਾਂ ਕੋਲੇ ਉਸ ਤਰ੍ਹਾਂ ਦੇ ਇਲਾਜ ਔਜ਼ਾਰ ਹੋਣ, ਤਾਂ ਫਿਰ ਮੈਨੂੰ ਨਹੀਂ ਲੱਗਦਾ ਕਿ Punjab ਨੂੰ ਜਿਹੜਾ ਪਹਿਲਾਂ ਚਿੱਟੇ ਦਾ ਦਾਗ ਲੱਗ ਗਿਆ, ਪਤਾ ਨਹੀਂ ਆਹ ਸਾਡੇ ਬੱਚਿਆਂ ਤੇ ਲੱਗ ਗਿਆ ਕਿ ਫੌਜ 'ਚ ਭਰਤੀ ਹੋਣ ਜੋਗ ਹੋਣ ਜੋਗੇ ਸਾਡੇ ਕੋਲ ਸਰੀਰ ਨਹੀਂ ਰਹੇ, ਸਾਥੋਂ ਫਿਜ਼ੀਕਲ ਟੈਸਟ ਨਹੀਂ ਪਾਸ ਹੁੰਦੇ। ਕਿੱਥੇ ਸਰੂ ਵਰਗੇ ਕੱਦਾਂ ਲਈ ਮਸ਼ਹੂਰ ਪੰਜਾਬੀ, ਕਿੱਥੇ ਇਹਨਾਂ ਨੇ ਲਾ ਤੇ ਚਿੱਟਿਆਂ ਤੇ, ਕਦੇ ਨਸ਼ਿਆਂ ਤੇ ਲਾ ਕੇ Punjab ਦਾ ਬੇੜਾ ਗਰਕ ਇਹਨਾਂ ਨੇ ਕਰ ਕਰਤਾ। ਅਸੀਂ ਤਾਂ ਲੱਗੇ ਹੋਏ ਹਾਂ ਕਿ ਕਿ ਦੁਨੀਆ ਤੋਂ ਹਰੇਕ ਨੇ ਜਾਣਾ, ਜਾਂਦਿਆਂ ਨੂੰ ਯਾਦ ਕਰ ਲੇ ਕੋਈ, ਚਾਰ ਬੰਦੇ ਯਾਦ ਕਰ ਲੈਣ, ਕੋਈ ਬੰਦੇ ਆਏ ਸੀ ਯਾਰ, ਹੈ ਨਾ, ਵੀ ਚਲੋ ਚੰਗਾ ਕੰਮ ਕਰ ਗਏ। ਨੀਹਾਂ ਭਰ ਜੀਏ, ਬਿਲਡਿੰਗ ਆਪੇ ਬਣ ਜਾਂਦੀਆਂ ਨੇ। ਨੀਹਾਂ ਮਜ਼ਬੂਤ ਹੋਣ, ਬਿਲਡਿੰਗ ਕਦੇ ਨਹੀਂ ਡਿੱਗਦੀ, ਬਿਲਡਿੰਗ ਕਦੇ ਨਹੀਂ ਗਿਰਦੀ। ਸੋ ਅਸੀਂ Punjab ਦੇ ਨੀਹਾਂ 'ਚ Punjab ਦੀਆਂ ਨੀਹਾਂ ਦੇ ਵਿੱਚ ਅਸੀਂ ਮਜ਼ਬੂਤ ਇੱਟਾਂ ਲਾ ਰਹੇ ਹਾਂ। Punjab ਦੀ ਬੇਰੁਜ਼ਗਾਰੀ ਨੂੰ ਖਤਮ ਕਰਨ ਲਈ ਚੰਗੇ ਸਕੂਲ ਬਣ ਰਹੇ ਨੇ, Punjab ਦੇ ਵਿੱਚ ਨੌਕਰੀਆਂ ਮਿਲ ਰਹੀਆਂ ਨੇ, Punjab ਦੇ ਵਿੱਚ ਪਾਣੀ ਜਿਹੜਾ ਚਾਹੇ ਖੇਤਾਂ ਵਾਲਾ ਉਹ ਉਹ ਟੇਲਾਂ ਤੱਕ ਪਹੁੰਚ ਗਿਆ, ਚਾਲੀ ਚਾਲੀ ਸਾਲਾਂ ਬਾਅਦ ਲੋਕ ਕਹਿੰਦੇ ਪਾਣੀ ਦੇਖਿਆ। ਬਿਜਲੀ ਉਹ ਉਹ ਜਿਹੜੀ ਹੈ ਉਹ ਕਦੇ ਬੱਲਬ ਬੁਝਿਆ ਦੇਖਿਆ ਨਹੀਂ ਕਿਸੇ ਨੇ, ਤੇ ਬਿਜਲੀ ਘਰਾਂ ਦੀ ਵੀ ਖੇਤਾਂ ਦੀ ਵੀ ਦਿਨੇ ਆਉਂਦੀ ਹੈ। ਤੇ ਕੰਮ ਕਾਰ ਕਰਕੇ ਆਪਣੇ ਪਰਿਵਾਰਾਂ 'ਚ ਆ ਕੇ ਸੁਖੀ ਬਸੋ। ਦੇਖੋ, ਜਿਹੜੇ ਬਾਹਰ ਚਲੇ ਜਾਂਦੇ ਆ ਵਿਦੇਸ਼ਾਂ 'ਚ, ਕੋਈ ਠੀਕ ਹੈ ਚਲੇ ਜਾਂਦੇ ਆ, ਪਰ ਉਹਨਾਂ ਨੂੰ ਪੁੱਛ ਕੇ ਦੇਖੋ, ਕਿਉਂਕਿ ਉਹ ਪਰਿਵਾਰਾਂ ਤੋਂ ਦੂਰ ਚਲੇ ਜਾਂਦੇ ਆ ਤੇ ਉੱਥੋਂ ਦਾ ਮਾਹੌਲ, ਉੱਥੋਂ ਦਾ ਭਾਸ਼ਾ, ਉੱਥੋਂ ਦਾ ਮੌਸਮ ਸਾਡੇ ਅਨੁਕੂਲ ਹੀ ਹੈ ਨਹੀਂ, ਹੈ ਨਾ। ਉਹ ਆਉਂਦੇ ਫੋਨ ਇੱਥੇ ਹੀ ਕਰਦੇ ਆ, ਖਬਰਾਂ ਇੱਥੋਂ ਦੀਆਂ ਹੀ ਪੜ੍ਹਦੇ ਆ ਉਹ ਵੀ ਕੀ ਹੋਈ ਜਾਂਦਾ Punjab 'ਚ। ਦੀਵਾਲੀ ਦੁਸਹਿਰੇ ਵੇਲੇ, ਲੋਹੜੀ ਵੇਲੇ ਆਉਂਦੇ ਇੱਧਰ ਹੀ ਆ ਉਹ ਆਪਣੇ ਤਿਉਹਾਰ ਮਨਾਉਣ, ਪਰ ਕਿਉਂਕਿ ਸਰੀਰਕ ਤੌਰ ਤੇ ਉਹਨਾਂ ਨੂੰ ਉੱਥੇ ਜਾਣਾ ਪੈਂਦਾ, ਮਨ ਉਹਨਾਂ ਦਾ ਇੱਥੇ ਹੀ ਰਹਿੰਦਾ। ਫਿਰ ਕਿਉਂ ਨਾ ਆਪਾਂ ਉਹਨਾਂ ਦਾ ਸਰੀਰ ਵੀ ਇੱਥੇ ਰੱਖ ਲਈਏ, ਉਹ ਉਹ ਸਰੀਰਕ ਤੌਰ ਤੇ ਵੀ ਇੱਥੇ ਰਹਿਣ, ਉਹਨਾਂ ਨੂੰ ਉਹਨਾਂ ਦੀਆਂ ਡਿਗਰੀਆਂ ਮੁਤਾਬਕ ਇੱਥੇ ਆਪਣੇ ਕੰਮ ਮਿਲ ਜੇ, ਉਹ ਆਪਦੇ ਘਰੇ ਆ ਕੇ ਰੋਟੀ ਖਾਣ। ਇਹ ਤੋਂ ਵੱਡਾ ਪੁੰਨ ਕੋਈ ਹੋਰ ਕੀ ਹੋ ਸਕਦਾ ਜੀ।